ਕਾਲਰੇ ਪਿੰਡ ਦੀ ਜੋ ਫੁੱਟਬਾਲ ਗਰਾਊਂਡ ਵਾ, ਉਹਦੇ ਲਾਗੇ ਟਰਾਲੀ ਖੜ੍ਹੀ ਕੀਤੀ ਹੋਈ ਜੀ ਤੇ ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ। ਉਸ ਤੋਂ ਬਾਅਦ ਰੰਡੋਲੀ, ਲਾਸਟ ਪਿੰਡ ਪਧਿਆਣਾ ਜੀ। ਰਵਾਨਾ ਹੋਣ ਦੀ ਤਿਆਰੀ ਹੈ ਜੀ। ਸਪੀਕਰ ਬੰਨ੍ਹਿਆ ਜਾ ਰਿਹਾ। ਇਹ ਹਰ ਵਾਰੀ ਕਾਲੇ ਭਾਜੀ ਹੁਣੀ ਇਹ ਸੇਵਾ ਕਰਦੇ ਸਪੀਕਰ ਦੀ, ਡੈਕ ਦੀ। ਸੰਗਤਾਂ ਤਿਆਰ ਬਰ ਤਿਆਰ ਨੇ।